ਪੰਜਾਬ ਦੇ ਵਿੱਚ ਹੁਣ flood ਆਏ ਹੋਏ ਨੇ, ਸਾਨੂੰ ਸਾਰਿਆਂ ਨੂੰ ਪਤਾ ਆ। ਤੇ ਸਰਕਾਰਾਂ ਦਾ ਜਿਵੇਂ ਕੰਮ ਹੈਗਾ ਵੀ ਝੂਠ ਬੋਲੋ, ਝੂਠ ਬੋਲੋ, ਝੂਠ ਬੋਲੋ, ਪਰ ਇਹਨਾਂ ਨੂੰ ਲੱਗਦਾ ਵੀ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਪਤਾ ਨਹੀਂ ਲਾ ਸਕਦੇ ਵੀ ਵੀ ਕਿਹੜੇ ਬੰਦੇ ਦੀ ਕਿੰਨੀ ਗਲਤੀ ਸੀ। ਇਸ ਵਕਤ ਸਾਇੰਸ ਇੰਨੀ ਐਡਵਾਂਸ ਹੋ ਚੁੱਕੀ ਆ, ਮੀਡੀਆ ਇੰਨਾ ਐਡਵਾਂਸ ਹੋ ਚੁੱਕਾ ਆ ਵੀ ਕਿਸੇ ਵੀ ਗੱਲ ਨੂੰ ਰੋਕ ਕੇ ਨਹੀਂ ਰੱਖਿਆ ਜਾ ਸਕਦਾ। ਇਹਦੇ ਵਾਸਤੇ ਅਸੀਂ ਜਿਹੜਾ ਇਹਨਾਂ ਦੇ flood ਆਏ ਆ, ਇਹਨਾਂ ਨੂੰ A I ਦੇ ਨਾਲ ਕੰਪੇਅਰ ਕੀਤਾ। ਆਪਾਂ ਡਿਫਰੈਂਟ ਡਿਫਰੈਂਟ ਕੰਪਿਊਟਰ ਦੀ A I ਲਈ, ਆਰਟੀਫਿਸ਼ੀਅਲ ਇੰਟੈਲੀਜੈਂਸ, ਤੇ ਉਹਦੇ ਵਿੱਚ ਆਪਾਂ ਇਹ ਦੇਖਿਆ ਵੀ ਕਿ ਅਗਰ ਇਹ ਸਾਰੇ ਡੈਮ ਗੇਟ ਜਾਂ ਜਿਹੜੀ ਵਾਰਨਿੰਗਸ ਆਈ ਸੀ ਉਹਨਾਂ ਨੂੰ ਫੋਲੋ ਕਰਦੇ ਤੇ ਕਿੰਨਾ ਕੁ ਨੁਕਸਾਨ ਘੱਟ ਹੋ ਸਕਦਾ ਸੀ। ਕਿਉਂਕਿ ਇਹ ਤੇ ਪਹਿਲਾਂ ਤਾਂ ਭਗਵੰਤ ਮਾਨ ਕੁਝ ਸਾਲ ਪਹਿਲਾਂ ਕਹਿੰਦਾ ਸੀ ਵੀ ਕਿ ਮੈਂ ਹੁੰਦਾ ਤਾਂ flood ਰੋਕ ਦਿੰਦਾ, ਹੁਣ ਕਹਿੰਦਾ ਕਿ ਮੈਂ ਕੀ ਕਰ ਸਕਦਾ ਹਾਂ। ਸੋ ਇਹਦੇ ਵਾਸਤੇ ਆਪਾਂ ਇੱਕ ਆ ਪਰਪਲੈਕਸਿਟੀ A I ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ, ਇਸ ਦੇ ਵਿੱਚ ਅਸੀਂ ਮਾਡਲ ਲਏ ਤੇ ਇਹਨਾਂ ਮਾਡਲਸ ਦੇ ਨਾਲ ਅਸੀਂ ਕੰਪੇਅਰ ਕੀਤਾ ਵੀ ਕਿ ਅਗਰ ਇਹ ਡੈਮ ਪ੍ਰੋਪਰਲੀ ਖੋਲ੍ਹੇ ਜਾਂਦੇ ਟਾਈਮ ਦੇ ਉੱਤੇ ਤੇ ਕਿੰਨਾ ਕੁ ਨੁਕਸਾਨ ਘੱਟ ਹੋਣਾ ਸੀ। ਸੋ ਬੜੀ ਹੈਰਾਨੀ ਵਾਲੀ ਗੱਲ ਨਿਕਲ ਕੇ ਆਈ ਔਰ ਇਹ ਮਾਡਲ ਸਾਰੇ ਟੈਸਟਡ ਹੈ, ਇਹ ਕੋਈ ਬਲੈਕ ਬਾਕਸ ਨਹੀਂ ਹੈਗਾ A I ਦਾ ਕਿ A I ਕੁਛ ਵੀ ਬੋਲੀ ਜਾ ਰਿਹਾ ਵੀ ਜੀ ਉਹ ਭਾਈ ਕਿ ਅੱਜ ਇੱਕ ਰਿਜ਼ਲਟ ਆਇਆ, ਕੱਲ੍ਹ ਦੂਸਰਾ ਆ ਗਿਆ। ਸੋ ਅਸੀਂ ਤਿੰਨ ਚਾਰ A I ਦੇ ਨਾਲ ਇਕੱਠਾ ਕੰਪੇਅਰ ਕੀਤਾ ਆ, ਕਿਉਂਕਿ ਸਾਡੀ ਲਾਈਫ ਦਾ ਕੰਮ ਹੀ ਸਾਰੀ ਲਾਈਫ ਦਾ ਪੀ ਐਚ ਡੀ ਮੇਰੀ ਐਸਟਰੋਨੋਮੀ ਦੇ ਵਿੱਚ ਹੈਗੀ ਆ। ਸੋ ਡਾਟੇ ਨੂੰ ਕੰਪੇਅਰ ਕਰਨਾ, ਹਰ ਇੱਕ ਲਾਈਫ ਦੇ ਫੀਲਡ ਵਿੱਚ ਇਹੀ ਕੰਮ ਕੀਤਾ ਸਾਰੀ ਜ਼ਿੰਦਗੀ। ਸੋ ਇਹਦੇ ਵਿੱਚ ਅੱਗੇ ਆਪਾਂ ਚੱਲਦੇ ਹਾਂ ਵੀ ਜਿਹੜਾ ਪਾਣੀ ਚੱਲਿਆ ਹਿਮਾਲਿਆ ਦੇ ਉੱਤੋਂ। ਸੋ ਹਿਮਾਲਿਆ ਦੇ ਪਾਣੀ ਇਹ ਜਦੋਂ ਇਹਨਾਂ ਇਹਨਾਂ ਸਾਰਿਆਂ ਦੇ ਵਿੱਚ ਆਇਆ, ਡੈਮਸ ਦੇ ਉੱਤੇ ਵੱਖੋ ਵੱਖਰੇ ਦੇ ਉੱਤੇ ਆੜੇ ਬਰਾਜ ਬਣੇ ਹੋਏ ਸੀ, ਤਰਬੇਲਾ ਡੈਮ, ਕਾਲਬੰਗਾ ਬੈਰਾਜ, ਚਸ਼ਨ ਬੈਰਾਜ, ਮਾਰਲਾ ਬੈਰਾਜ, ਇਹ ਕਿਸੇ ਵੀ ਜਗ੍ਹਾ ਦੇ ਉੱਤੇ ਇਹਨਾਂ ਨੇ ਪਹਿਲਾਂ ਪਾਣੀ ਨੂੰ ਇਕੱਠਾ ਹੋਣ ਦਿੱਤਾ, ਫਿਰ ਪਾਣੀ ਨੂੰ ਇੱਕਦਮ ਛੱਡ ਦਿੱਤਾ। ਅਗਰ ਆਪਾਂ ਇੰਡੀਅਨ ਮੈਟਰੋਲੋਜੀ ਦੀ ਰਿਪੋਰਟ ਦੇਖੀਏ ਤੇ ਉਹਨਾਂ ਦੇ ਮੁਤਾਬਿਕ ਉੱਨੀ ਅਗਸਤ ਨੂੰ ਹੀ ਉਹਨਾਂ ਨੇ ਦੱਸ ਦਿੱਤਾ ਸੀ ਕਿ ਬਹੁਤ ਜ਼ਿਆਦਾ ਹੈਵੀ ਰੇਨ ਆਉਣ ਵਾਲੀ ਆ ਉੱਨੀ ਅਗਸਤ ਵੀਹ ਸੌ ਪੱਚੀ ਨੂੰ। ਸੋ ਉੱਨੀ ਤੋਂ ਲੈ ਕੇ ਛੇ ਦਿਨ ਪਹਿਲਾਂ ਇਹਨਾਂ ਕੋਲ ਐਡਵਾਂਸ ਵਾਰਨਿੰਗ ਸੀ ਸਾਰਾ ਕੁਛ। ਸੋ ਹਰ ਇੱਕ ਜਗ੍ਹਾ ਆ ਸਾਡੇ ਕੋਲ ਇਹਨਾਂ ਦਾ ਟੇਬਲ ਹੈ ਵੀ ਕਿੰਨੇ ਕਿੰਨੇ ਦਿਨ ਪਹਿਲਾਂ ਸਾਨੂੰ ਇਹ ਸਾਰੀ ਵਾਰਨਿੰਗ ਦਿੱਤੀ ਜਾ ਚੁੱਕੀ ਸੀ। ਸੋ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਨੇ ਗੇਟ ਕਦੋਂ ਕਦੋਂ ਖੋਲ੍ਹਿਆ ਔਰ ਉਹਦਾ ਕੀ ਕੀ ਨੁਕਸਾਨ ਹੋਇਆ। ਹੁਣ ਆਪਾਂ ਇਹ ਦੇਖਦੇ ਵੀ ਨੇ ਜੀ ਮਾਡਲ ਕਿਹੜੇ ਕਿਹੜੇ ਅਸੀਂ ਲਾਏ ਆ। ਸੋ ਜਿਹੜੇ ਮਾਡਲ ਹੈ, ਅਗਰ ਆਪਾਂ ਅੱਗੇ ਚੱਲੀਏ, ਇਹ ਆਪਾਂ ਪੂਰਾ ਜਿਹੜਾ ਰਿਸਰਚ ਪੇਪਰ ਹੈ ਨਾ, ਇਹ ਪਬਲਿਸ਼ ਵਾਸਤੇ ਭੇਜ ਭੇਜ ਦਿੱਤਾ ਆ, ਤੇ ਕਿਉਂਕਿ ਪਬਲਿਸ਼ ਹੁੰਦਿਆਂ ਨੂੰ ਤਾਂ ਕਈ ਵਾਰ ਟਾਈਮ ਲੱਗ ਜਾਂਦਾ ਤੇ ਉਦੋਂ ਤੱਕ ਨਿਊਜ਼ ਵਾਸਤੇ ਛੇਤੀ ਗੱਲ ਕਰਨੀ ਪੈਂਦੀ ਆ। ਸੋ ਇਹਦੇ ਵਿੱਚ ਅਗਰ ਆਪਾਂ ਅੱਗੇ ਚੱਲੀਏ, ਇਹ ਮਾਡਲ ਹੈਗੀ ਜੀ Indus River System Model, I R S M। ਇਹਦੇ ਮੁਤਾਬਿਕ ਅਗਰ ਇਹ ਟਾਈਮਲੀ ਗੇਟ ਖੋਲ੍ਹੇ ਗਏ ਹੁੰਦੇ ਔਰ ਇਹਨਾਂ ਦੀ ਕੈਨਾਲ ਸਾਫ਼ ਹੁੰਦੀਆਂ ਤੇ ਸੱਠ ਪਰਸੈਂਟ ਨੁਕਸਾਨ ਘੱਟ ਹੋਣਾ ਸੀ। ਇੱਕ ਮਾਡਲ ਹੈਗਾ A D B flood impact model. ਸੋ ਇਹਦੇ ਮੁਤਾਬਿਕ ਸੱਤਰ ਤੋਂ ਅੱਸੀ ਪਰਸੈਂਟ ਮਾਡਲ ਘੱਟ ਹੋਣਾ ਸੀ, ਨੁਕਸਾਨ ਘੱਟ ਹੋਣਾ ਸੀ। ਫਿਰ ਇਸ ਤੋਂ ਬਾਅਦ ਇੱਕ A I ਨੇ ਆਪਣਾ ਮਾਡਲ ਜਨਰੇਟ ਕੀਤਾ, ਰੈਂਡਮ ਫੋਰਕਾਸਟ A I model, ਸਾਰੇ ਡਾਟੇ ਨੂੰ ਲੈ ਕੇ ਆਪਣੇ ਲੈਵਲ ਦੇ ਉੱਤੇ। ਉਹਦੇ ਮੁਤਾਬਿਕ ਵੀ ਇਹ ਨੁਕਸਾਨ ਬਹੁਤ ਘੱਟ ਹੋਣੇ ਸੀ। ਔਰ ਅਗਰ ਆਪਾਂ ਇਹਨਾਂ ਨੂੰ ਟੇਬਲ 'ਚ ਗਾਂਹ ਕੰਪੇਅਰ ਕਰੀਏ ਵੀ ਕਿਹੜੀ ਕਿਹੜੀ ਚੀਜ਼ ਦਾ ਇਸ ਵਕਤ ਅਪਰੋਕਸੀਮੇਟ ਕਿੰਨਾ ਲਾਸ, ਇਸ ਤੋਂ ਵੱਧ ਹੀ ਹੋਏਗਾ ਕਿਉਂਕਿ ਹਰ ਦਿਨ ਲਾਸ ਵੱਧਦਾ ਜਾ ਰਿਹਾ ਹੈ। ਇਸ ਵਕਤ ਤਿੰਨ ਤੋਂ ਚਾਰ ਮਿਲੀਅਨ, ਤੀਹ ਤੋਂ ਚਾਲੀ ਲੱਖ ਏਕੜ ਜ਼ਮੀਨ ਪਾਣੀ ਦੇ ਥੱਲੇ ਆ। ਪਰ ਅਗਰ, ਇੱਕ ਸੈਕਿੰਡ ਜੀ, ਅਗਰ ਇਹ ਪ੍ਰੋਪਰਲੀ ਮੈਨੇਜ ਹੁੰਦਾ ਤੇ ਇਹ ਸਾਰੀ ਇੱਕ ਤੋਂ ਡੇਢ ਮਿਲੀਅਨ ਹੋਣੀ ਸੀ, ਮਤਲਬ ਇਹ ਦਸ ਲੱਖ ਏਕੜ ਤੱਕ ਹੋਣੀ ਸੀ। ਸੋ ਸੱਠ ਤੋਂ ਸੱਤਰ ਪਰਸੈਂਟ ਨੁਕਸਾਨ ਘੱਟ ਹੋਣਾ ਸੀ। ਹੁਣ ਤੱਕ ਜਾਨਾਂ ਦਾ ਨੁਕਸਾਨ ਇਹ ਕਹਿੰਦੇ ਨੌ ਸੌ ਹੋ ਚੁੱਕਾ ਆ, ਵੱਧ ਹੀ ਹੋਏਗਾ। ਪਰ ਠੀਕ ਅਗਰ ਇਹ ਇਹਨਾਂ ਦੀ ਇਮਾਨਦਾਰੀ ਹੁੰਦੀ, ਗੇਟਾਂ ਨੂੰ ਠੀਕ ਤਰ੍ਹਾਂ ਖੋਲ੍ਹਦੇ ਤੇ ਦੋ ਸੌ ਤੋਂ ਘੱਟ ਲੋਕਾਂ ਦੀ ਜਾਨ ਜਾਣੀ ਸੀ। ਇਸ ਵਕਤ ਜਿਹੜੇ ਸਾਡੀਆਂ ਮੱਝਾਂ ਗਾਵਾਂ ਆ, ਤਕਰੀਬਨ ਅੱਠ ਤੋਂ ਦਸ ਹਜ਼ਾਰ ਪਸ਼ੂ ਮਰ ਚੁੱਕੇ ਆ। ਇਹ ਵੀ ਦੋ ਤੋਂ ਸਿਰਫ ਤਿੰਨ ਹਜ਼ਾਰ ਹੀ ਹੋਣੀ ਸੀ। ਅੱਗੇ ਚਲੀਏ, ਮੋਨੀਟਰੀ ਲਾਸ। ਅਗਰ ਆਪਾਂ ਇਕੱਲਾ ਸਾਰਾ ਪੈਸੇ ਦਾ ਲਾਸ ਲਾ ਲਈਏ, ਹਰ ਚੀਜ਼ ਪੈਸੇ 'ਚ ਤੋਲੀ ਨਹੀਂ ਜਾ ਸਕਦੀ, ਪਰ ਅਗਰ ਆਪਾਂ ਇਕੱਲਾ ਪੈਸੇ ਦਾ ਹੀ ਲਾਸ ਲਾ ਲਈਏ ਤੇ ਇਸ ਵਕਤ ਬਾਰਾਂ ਸੌ ਬਿਲੀਅਨ ਰੁਪੀਸ ਦਾ ਨੁਕਸਾਨ ਹੋਇਆ ਆ, ਤੇ ਇਹ ਵੀ ਇਸ ਤੋਂ ਸੱਤਰ ਅੱਸੀ ਪਰਸੈਂਟ ਘੱਟ ਹੋਣਾ ਸੀ। ਸੱਠ ਹਜ਼ਾਰ ਘਰਾਂ ਦਾ ਨੁਕਸਾਨ ਹੋਇਆ ਆ, ਪੰਜਾਹ ਪਰਸੈਂਟ ਅੱਧੀ ਫਸਲ ਸਾਡੀ ਪੰਜਾਬ ਦੀ ਬਰਬਾਦ ਹੋ ਚੁੱਕੀ ਆ। ਫਿਰ ਇਹਨਾਂ ਨੇ ਕਹਿਣਾ ਵੀ ਇਹ ਨਾ ਸੈਂਟਰ ਦੇ ਵਿੱਚ ਅਸੀਂ ਪੈਸੇ ਪੰਜਾਬੀਆਂ ਨੇ ਜਾਂ ਪੰਜਾਬ ਨੇ ਫਸਲ ਦੇਣੀ ਆ ਕਿ ਬਾਕੀ ਹਿੰਦੁਸਤਾਨ ਰੱਜਿਆ ਰਵੇ, ਕਿ ਤੁਸੀਂ ਸਾਨੂੰ ਡੋਬ ਦਿਓ, ਆਪ ਤੁਸੀਂ ਰੱਜੇ ਰਹੋ। ਇਹਦੇ ਨਾਲ ਹੁਣ ਜਿਹੜੀ ਗਾਂਹ ਫੂਡ ਇਨਫਲੇਸ਼ਨ ਹੈ, ਵੀਹ ਪਰਸੈਂਟ ਤੱਕ ਉੱਪਰ ਚਲੀ ਜਾਣੀ ਆ। ਸੋ ਵੀਹ ਪੱਚੀ ਪਰਸੈਂਟ ਬਾਕੀ ਹਿੰਦੁਸਤਾਨ ਤਿਆਰ ਰਵੇ, ਹੁਣ ਫਸਲ ਰੋਟੀ ਮਹਿੰਗੀ ਮਿਲੂਗੀ। ਫਿਰ ਅੱਗੇ ਇਸ ਵਕਤ ਪੱਚੀ ਦੋ ਪੁਆਇੰਟ ਪੰਜ ਮਿਲੀਅਨ, ਪੱਚੀ ਲੱਖ ਲੋਕ ਨੂੰ ਘਰ ਛੱਡਣੇ ਪਏ ਆ। ਪਰ ਮੋਦੀ ਸਾਹਿਬ ਦੀ ਤੇ ਮਾਂ ਨੂੰ ਕਿਸੇ ਨੇ ਕੁਝ ਕਹਿ ਦਿੱਤਾ, ਉਹ ਤੇ ਬਿਹਾਰ ਦੇ ਇਲੈਕਸ਼ਨ ਦੇ ਵਿੱਚ ਰੋਂਦੇ ਫਿਰਦੇ ਆ। ਹੁਣ ਕੱਲ੍ਹ ਨੂੰ ਕਹਿੰਦੇ ਆ ਵੀ ਆਉਣਗੇ ਪੰਜਾਬ, ਇੱਥੇ ਹੁਣ ਕੀ ਕਰਨਾ, ਇਹ ਆ ਜਾਣ, ਉਹਨਾਂ ਨੂੰ ਲੰਗਰ ਛਕਾ ਦਾਂਗੇ।
ਸੋ ਇਹ ਅੱਗੇ ਕੰਪੇਅਰ ਕੀਤਾ ਵੀ ਕਿ ਪੰਜਾਬ ਔਰ ਸਾਡੇ ਦੇ ਵਿੱਚ ਕੀ ਡਿਫਰੈਂਸ ਹੈ, ਵੀ ਪੰਜਾਬ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਹੈ ਤੇ ਇੰਡੀਆ ਵਾਲਾ ਪੰਜਾਬ ਹੈ, ਦੋਵਾਂ ਦੇ ਵਿੱਚ ਕਿੰਨਾ ਕੀ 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 ਫਰਕ ਪਿਆ ਆ। ਸੋ ਇੰਡੀਆ ਦੇ ਵਿੱਚ ਤੇ ਕੀ ਹੈ ਵੀ ਜਾਣ ਬੁੱਝ ਕੇ ਡਿਲੇ ਕੀਤਾ ਗਿਆ, ਤੇ ਜਿਹੜਾ ਪਾਕਿਸਤਾਨ ਸੀ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਹੀ ਲੇਟ ਦਿੱਤੀ। ਪਾਕਿਸਤਾਨ ਨੂੰ ਜਿਹੜੀ ਇਨਫੋਰਮੇਸ਼ਨ ਇਹਨਾਂ ਦੀ ਜਿਹੜੀ ਸੰਧੀ ਹੋਈ ਹੋਈ ਹੈ ਇੰਡੀਆ ਤੇ ਪਾਕਿਸਤਾਨ ਦੀ, ਉਹ ਦੋ ਦਿਨ ਤਿੰਨ ਦਿਨ ਪਹਿਲਾਂ ਦੇਣੀ ਚਾਹੀਦੀ ਸੀ, ਉਹ ਇਹਨਾਂ ਨੇ ਦੋ ਦੋ ਤਿੰਨ ਤਿੰਨ ਘੰਟੇ ਪਹਿਲਾਂ ਦਿੱਤੀ ਆ। ਔਰ ਉਹ ਵੀ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਹੈ ਡਾਇਰੈਕਟ ਜਿਹੜੀ ਹੌਟਲਾਈਨ ਉਹਦੇ ਥਰੂ ਨਹੀਂ ਦਿੱਤੀ, ਐਮਬੈਸੀਜ਼ ਦੇ ਥਰੂ ਦਿੱਤੀ ਆ। ਸੋ ਘੁੰਮ ਫਿਰ ਕੇ ਇਨਫੋਰਮੇਸ਼ਨ ਪਹੁੰਚ ਰਹੀ ਆ। ਔਰ ਹਾਲ ਉਹਨਾਂ ਦਾ ਵੀ ਸਾਡੇ ਵਰਗਾ ਹੀ ਆ, ਕਿਉਂਕਿ ਉਹਨਾਂ ਦੀ ਮੇਨਟੇਨੈਂਸ ਸਾਡੇ ਤੋਂ, ਉਹਨਾਂ ਕੋਲ ਰਿਸੋਰਸਸ ਘੱਟ ਆ, ਉਹਨਾਂ ਦੀ ਮੇਨਟੇਨੈਂਸ ਹੋਰ ਵੀ ਪੂਅਰ ਹੈ। ਸਾਡੇ 'ਚ ਨੀਤ ਮਾੜੀ ਆ, ਉਹਨਾਂ ਕੋਲ ਰਿਸੋਰਸਸ ਮਾੜੇ ਆ। ਔਰ ਇਹ ਸਾਰੇ ਰਿਸਰਚ ਪੇਪਰ ਦਾ ਇਹਨਾਂ ਨੇ ਇਹ ਤੱਤ ਕੱਢਿਆ ਆ, ਆਪਾਂ ਜਿਹੜਾ ਤੱਤ ਕੱਢਿਆ ਵੀ ਤਕਰੀਬਨ ਸੱਤਰ ਪਰਸੈਂਟ ਜਿਹੜਾ ਲਾਸ ਹੈ ਘੱਟ ਹੋਣਾ ਸੀ, ਸੱਤਰ ਪਰਸੈਂਟ ਲਾਸ ਘੱਟ ਹੋਣਾ ਸੀ ਅਗਰ ਇਹ ਲੋਕ ਇਮਾਨਦਾਰ ਹੁੰਦੇ। ਆਹ ਸਾਰੇ ਜਰਨਲਸ ਦੇ ਅਗਾਂਹ ਰੈਫਰੈਂਸਸ ਨੇ ਜਿਹੜੇ ਅਸੀਂ ਵਰਕਆਊਟ ਕੀਤੇ ਆ, ਔਰ ਹੁਣ ਤੇ ਵੀਡੀਓ ਵੀ ਆ ਰਹੀਆਂ ਸਾਹਮਣੇ, ਉਹਨਾਂ ਦੀ ਅਥੈਂਟਿਸਿਟੀ ਵੀ ਪ੍ਰੂਵ ਹੋਈ ਜਾਣੀ ਆ ਵੀ ਕਿ ਇਹਨਾਂ ਨੇ ਕਿਵੇਂ ਜਾਣ ਬੁੱਝ ਕੇ ਸਾਰਾ ਕੁਝ ਕੀਤਾ ਆ। ਸੋ ਆ ਜੀ ਮੇਰਾ ਭਾਰਤ ਮਹਾਨ, ਪੰਜਾਬ ਸਭ ਤੋਂ ਵੱਧ ਖਾਣਾ ਦਿੰਦਾ ਆ, ਪੰਜਾਬ ਬਾਕੀ ਸੂਬੇ ਨੂੰ ਪਾਣੀ ਦਿੰਦਾ ਆ, ਪੰਜਾਬ ਸਭ ਤੋਂ ਵੱਧ ਆਰਮੀ 'ਚ ਭੇਜਦਾ ਆ। ਤੇ ਉਸ ਤੋਂ ਬਾਅਦ ਲਾਈ ਚਲੋ ਤਿਰੰਗੇ ਨੂੰ ਸਲੂਟ, ਵਾਰੀ ਜਾਓ ਜਾਨਾਂ ਭਾਈ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।